ਉਹ ਅਹੰਕਾਰ ਜਾਂ ਆਪਣੇ ਪਾਵਰ ਦੇ ਨਸ਼ੇ ਵਿੱਚ ਇੰਨਾ ਆ ਨਾ ਹੋਇਆ ਪਿਆ ਕਿ ਕਿਸੇ ਗਰੀਬ ਦਾ ਦੁੱਖ ਵੀ ਨਹੀਂ ਸੁਸਾ ਉਹ ਵੀ ਜਿਹੜੀਆਂ ਫੋਟਾਂ ਸੀ ਟਰੈਕਟਰਾਂ ਦੇ ਲੱਗੀਆਂ ਹੋਈਆਂ ਟਰਾਲੀਆਂ ਤੇ ਗੁਰੂਆਂ ਦੀ ਸਾਰੀਆਂ ਗੱਲਾਂ ਆ ਗਈਆਂ ਵਿੱਚ ਉਹ ਸਾਰੇ ਜਿਹੜੇ ਲੰਗਰ ਸੀ ਉਹ ਵੀ ਖਲਾਰੇ ਗਏ ਪਰ ਪੱਖੋਂ ਇਹਨਾਂ ਨੂੰ ਤਾਂ ਆਪਦੀ ਕੁਰਸੀਆਂ ਦੀ ਇੰਨੀ ਪਈ ਹੋਈ ਹੈ ਕਿ ਅੱਜ ਵੀ ਜਦ ਇੰਨਾ ਤੱਕਾ ਹੋ ਰਿਹਾ ਹੈ ਗਵਾਂਡ ਦੇ ਸੂਬੇ ਵਾਲੇ ਸ਼ਰਿਆਮ ਪੁਲਸ ਦੀ ਨਾਲ ਆਪਣੇ ਬੰਦੇ ਚੱਕ ਰਹੇ ਨੇ ਘੋਟਨੇ ਨੇ ਮਾਰ ਰਹੇ ਨੇ ਜ਼ਖਮੀ ਕਰ ਰਹੇ ਨੇ ਤੁਸੀਂ ਹੁਣ ਵੀ 3-4 ਦਿਨ 5-6 ਦਿਨ ਹੋ ਗਏ ਤੁਸੀਂ ਹੁਣ ਵੀ ਆਪਣੀ ਮੂੰਹੇ ਤਾਲਾ ਲਾਇਆ ਆਪਣੀ ਕੁਰਸੀ ਤਾਂ ਹੀ ਸੀਮਤ ਬੈਠੇ ਹੋ ਇਹ ਇਹਨੂੰ ਸਰਕਾਰ ਕਹਿੰਦੇ ਆ ਤੁਹਾਨੂੰ ਕੀ ਲੱਗਦਾ ਸੰਭਵ ਹੈ ਕਿ ਜਿਹੜੇ ਕਿਸਾਨ ਮੰਗਾ ਉਹਨਾਂ ਦਾ ਕਤਲ ਹੋਇਆ ਹੈ ਪਿੱਛੇ ਕਰ ਲੋਣਾ ਬਿਲਕੁਲ ਸਰਕਾਰੀ ਕਤਲ ਹੈਗਾ ਜੀ ਹੋਰ ਕੀ ਹੈ ਇੱਕ ਸਰਕਾਰ ਨੇ ਕਤਲ ਕੀਤਾ ਹੈ ਤੇ ਸੂਬੇ ਦੀ ਸਰਕਾਰ ਨੇ ਹਿਫਾਜ਼ਤ ਨਹੀਂ ਕੀਤੀ ਪਰਚਾ ਨਹੀਂ ਦਰਜ ਕੀਤਾ ਤੇ ਜਿਹੜਾ ਕੁਝ 2.5 ਸਾਲ 3 ਸਾਲ ਪਹਿਲੇ ਹੋਇਆ ਸੀ ਜਿੱਥੇ 600 ਕਿਸਾਨ ਸ਼ਹੀਦ ਹੋ ਗਏ ਸੀ ਉਸ ਟਾਈਮ ਵੀ ਕੀ ਹੋਇਆ ਕਾਂਗਰਸੀਆਂ ਨੇ ਜੇ ਅਗਵਾਈ ਕੀਤੀ ਹੁੰਦੀ ਜਦ ਕਾਲੇ ਕਾਨੂੰਨ ਬਣ ਰਹੇ ਸੀਗੇ ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਕਮੇਟੀ ਦਾ ਹਿੱਸਾ ਸੀ ਜੇ ਉਸ ਟਾਈਮ ਉਹਨੂੰ ਦਿਵਾ ਲਿਆ ਹੁੰਦਾ ਕਿ ਨਹੀਂ ਪੰਜਾਬ ਨੂੰ ਨਹੀਂ ਇਸਹਮਤ ਹੋਗਾ ਤੇ ਕਾਨੂੰਨ ਕਦੇ ਆਉਂਦਾ ਹੀ ਨਹੀਂ ਉਹਦੇ ਬਾਅਦ ਜਦ ਆ ਗਏ ਤੇ ਫਿਰ ਕਿਸਾਨਾਂ ਨੂੰ ਆਪਣੇ ਹਾਲ ਚੇ ਛੱਡਦਾ ਜਾਓ ਆਪਦੀ ਲੜਾਈ ਖੁਦ ਲੜੋ ਇੱਕ ਵਾਰੀ ਨਿਕਲ ਕੇ ਕਾਂਗਰਸ ਨਹੀਂ ਆਈ ਉਹਨਾਂ ਦਾ ਮਸਲਾ ਹੱਲ ਕਰਨ ਵਾਸਤੇ ਡੇਢ ਸਾਲ ਬੈਠੇ ਰਹੇ ਸ਼ਹੀਦ ਹੋ ਗਏ ਨਾ ਕਾਂਗਰਸੀਆਂ ਨੇ ਕੁਝ ਕੀਤਾ 600 ਕਿਸਾਨ ਮਰਵਾਤੇ ਤੇ ਅੱਜ ਇਹ ਸਰਕਾਰ ਵੀ ਉਹੀ ਕੁਝ ਕਰ ਰਹੀ ਹੈ ਇਹਨਾਂ ਨੇ ਤਾਂ ਹੋਰ ਵੀ ਹੱਦਾਂ ਪਾਰ ਕਰਤੀਆਂ ਕਦੇ ਸੁਣਿਆ ਨਹੀਂ ਕਿ ਨਾਲ ਦੇ ਸੂਬੇ ਦੀ ਸਰਕਾਰ ਤੁਹਾਡੇ ਜ਼ਮੀਨ ਦੇ ਅੰਦਰ ਆ ਕੇ ਤੁਹਾਡੇ ਲੋਕਾਂ ਦੇ ਉੱਤੇ ਅਟੈਕ ਕਰੇ ਤੇ ਤੁਸੀਂ ਆਪਣੇ ਘਰਾਂ ਵਿੱਚ ਬੜੇ ਬਨੇ ਬੈਠੋ ਤੁਹਾਡੀ ਪੁਲਿਸ ਕੀ ਕਰ ਰਹੀ ਹੈਗੀ ਜੇ ਸਾਡੀ ਜ਼ਮੀਨ ਦੇ ਵਿੱਚ ਡਰੋਨ ਦੇ ਰਾਹੀਂ ਸਾਡੇ ਬੰਦਿਆਂ ਨੂੰ ਮਾਰਿਆ ਜਾ ਰਿਹਾ ਹੈਗਾ ਅਥਰੋ ਗੈਸ ਛੱਟੇ ਜਾ ਰਹੇ ਨੇ ਅੱਜ ਗੋਲੀ ਦੇ ਨਾਲ ਸਾਡਾ ਇੱਕ ਨੌਜਵਾਨ ਮਰ ਗਿਆ ਤੇ ਫਿਰ ਉਹਦੇ ਪਰਚਾ ਵੀ ਨਾ ਦਰਜ ਹੋਏ ਜਿਨੇ ਮਾਰੀਏ ਉਹਦੀ ਕੋਈ ਜਾਂਚ ਵੀ ਨਾ ਬਿਠਾਈ ਜਾਏ ਪਰਿਵਾਰ ਤਾਂ ਕੋਈ ਪਹੁੰਚ ਵੀ ਨਾ ਕਰੇ ਤੇ ਇਹ ਸਰਕਾਰ ਹੈ ਕਿ ਕੀ ਚੀਜ਼ ਹੈ ਲੋਰਾ ਭਗਵੰਤ ਜੀ ਸੰਧਰ ਕਰਕੇ ਨੇ ਨਹੀਂ ਭਗਵੰਤਬਾਨ ਸਿੱਧੇ ਸਿੱਧੇ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ ਕਿਉਂਕਿ ਕਾਤਿਲ ਜਿਹੜੇ ਹੈਗੇ ਉਹਨਾਂ ਨੂੰ ਤੁਸੀਂ ਰੋਕਿਆ ਨਹੀਂ ਇਹ ਕਤਲ ਹੋਇਆ ਕਿਉਂਕਿ ਤੁਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਅੱਜ ਵੀ ਨਹੀਂ ਨਿਭਾ ਰਹੇ ਹੋ ਇਹਨੂੰ ਕੁਰਸੀ 'ਚ ਬੈਠਣ ਦਾ ਹੱਕ ਕੀ ਰਹਿ ਗਿਆ ਜੇ ਇਹ ਕਾਨੂੰਨ ਵਿਵਸਾਹ ਅਜ ਪੰਜਾਬ ਦੇ ਹਾਲਾਤ ਖਰਾਬ ਕੀਤੇ ਜਾ ਰਹੇ ਨੇ ਜਾਨ ਬੂਝ ਕੇ ਪੰਜਾਬੀਆਂ ਨੂੰ ਸਾਡੇ ਨੌਜਵਾਨਾਂ ਨੂੰ ਕਿਸਾਨਾਂ ਨੂੰ ਇੱਕ ਰੰਗਤ ਦਿੱਤੀ ਜਾ ਰਹੀ ਹੈ ਇਹ ਕੇਂਦਰ ਦੀ ਸਰਕਾਰ ਦੇ ਆਦੇਸ਼ 'ਚ ਹੋ ਰਿਹਾ ਹੈ ਕਿ ਆਪ ਉਹਨਾਂ ਦੇ ਨਾਲ ਰਲ ਮਿਲ ਕੇ ਕਰ ਰਿਹਾ ਹੈ ਇਹ ਤਾਂ ਜਵਾਬ ਉਹੀ ਦੇ ਸਕਦੇ ਲੇਕਿਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਦੇਸ਼ ਦੀ ਸਰਕਾਰ ਨੇ ਧੱਕਾ ਕੀਤਾ ਸਾਡੇ ਪੰਜਾਬੀਆਂ ਦੇ ਨਾਲ ਕਿਸਾਨਾਂ ਦੇ ਨਾਲ ਜਿਹੜਾ 3 ਸਾਲ ਪਹਿਲੇ ਉਹਨਾਂ ਨੇ ਵਾਅਦਾ ਤੋ ਅਸੀਂ ਤਾਂ ਉਹੀ ਮੰਗ ਰਹੇ ਨਾ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਉਸ ਵਾਅਦੇ ਨੂੰ ਪੂਰਾ ਕਰੋ ਮੈਂ ਤਾਂ ਕਈ ਵਾਰੀ ਪਰਮਣ ਚ ਵੀ ਇਹ ਗੱਲ ਚੱਕ ਚੁੱਕੀਆਂ ਤੇ ਇਹ ਵਾਅਦਾ ਪੂਰਾ ਕਰਨ ਦਾ ਕਿਹਦਾ ਫਰਜ਼ ਬੰਦਾ ਸੀ ਕਿ ਸੁਭੇ ਦੀ ਸਰਕਾਰ ਜਾ ਕੇ ਅਗਵਾਈ ਕਰੇ ਲੇਕਿਨ ਇਹਨਾਂ ਨੂੰ ਤਾਂ ਆਪਦੀ ਕੁਰਸੀਆਂ ਦੀ ਇੰਨੀ ਪਈ ਹੋਈ ਹੈ ਕਿ ਅੱਜ ਵੀ ਜਦ ਇੰਨਾ ਧੱਕਾ ਹੋ ਰਿਹਾ ਹੈ ਗਵਾਂਡ ਦੇ ਸੂਬੇ ਵਾਲੇ ਸ਼ਰਿਆਮ ਪੁਲਸ ਦੀ ਨਾਲ ਆਪਣੇ ਬੰਦੇ ਚੱਕ ਰਹੇ ਨੇ ਘੁੱਟ ਰਹੇ ਨੇ ਮਾਰ ਰਹੇ ਨੇ ਜ਼ਖਮੀ ਕਰ ਰਹੇ ਨੇ ਤੁਸੀਂ ਹੁਣ ਵੀ 3-4 ਦਿਨ 5-6 ਦਿਨ ਹੋ ਗਏ ਤੁਸੀਂ ਹੁਣ ਵੀ ਆਪਣੀ ਮੂੰਹ ਚਾ ਤਾਲਾ ਲਾ ਆਪਣੀ ਕੁਰਸੀ ਤਾਂ ਹੀ ਸੀਮਤ ਬੈਠੇ ਹੋ ਇਹ ਇਹਨੂੰ ਸਰਕਾਰ ਕਹਿੰਦੇ ਆ ਤੁਹਾਨੂੰ ਕੀ ਲੱਗਦਾ ਸੰਭਵ ਹੈ ਕਿ ਜਿਹੜੇ ਕਿਸਾਨ ਮੰਗਾ ਮੰਗ ਰਹੇ ਨੇ ਜਾਂ ਵਾਅਦੇ ਕਹਿ ਰਹੇ ਨੇ ਇਹ ਪਾਰਲੀਮੈਂਟ ਸੈਸ਼ਨ ਖਤਮ ਹੋ ਗਿਆ ਅੱਗੇ ਥੋੜੇ ਦਿਨਾਂ ਤੱਕ ਕੋਡ ਆਫ ਕੰਡਕਟ ਲੱਗ ਜਾਏਗਾ ਕਾਨੂੰਨ ਬਣ ਸਕਦਾ ਕੋਈ ਸੰਭਵ ਹੈ ਦੇਖੋ ਬਣਨੋਂ ਤਾਂ ਆਰਡੀਨੈਂਸ ਹਰ ਵੈਡਨਸਡੇ ਨੂੰ ਮ ਕੈਬਨਟ ਮੀਟਿੰਗ ਹੁੰਦੀ ਹੈ ਆਰਡਨੈਂਸ ਮੰਟ ਚ ਆ ਸਕਦਾ ਹੈਗਾ ਪਹਿਲੇ ਵੀ ਆਇਆ ਹੀ ਸੀ ਨਾ ਜੀ ਤੇ ਆ ਸਕਦਾ ਹੈ ਪਰ ਇਹ ਦੋਨੋਂ ਸੂਬੇ ਦੀ ਤੇ ਕੇਂਦਰ ਦੀ ਸਰਕਾਰ ਜਾਣ ਬੋਝ ਕੇ ਲੰਬਾ ਖਿੱਚ ਰਹੀ ਹੈ ਕਿ ਜਾਪਤਾ ਲੱਗ ਜਾਏ ਜਾਂ ਜਾਪਤਾ ਲੱਗ ਜਾਵੇ ਮਸਲਾ ਸਾਰਾ ਮੁੱਕ ਜਾਊਗਾ ਕਿਸਾਨਾਂ ਨੂੰ ਉੱਠ ਕੇ ਜਾਣਾ ਪਊਗਾ ਇੱਕ ਕਿਸਾਨਾਂ ਦੇ ਨਾਲ ਇੱਕ ਵਾਰ ਫਿਰ ਬੇਇਨਸਾਫੀ ਬੇਇਨਸਾਫੀ ਤੇ ਧੋਖਾ ਜਿਵੇਂ 3 ਸਾਲ ਪਹਿਲੇ ਕਾਂਗਰਸੀਆਂ ਨੇ ਕੀਤਾ ਉਹ ਯਾਮ ਆਦਮੀ ਪਾਰਟੀ ਕਰ ਰਹੇ ਤੁਸੀਂ ਕਹਿ ਰਹੇ ਲੀਗਲ ਟੀਮ ਬਣਾ ਰਹੇ ਹੋ ਤੁਸੀਂ ਪਰਿਵਾਰ ਵੱਲੋਂ ਪਰਿਵਾਰ ਨੂੰ ਕੀ ਤੁਹਾਡੇ ਵੱਲੋਂ ਇਨਕੀ ਪਾਰਟੀ ਵੱਲੋਂ ਕੀ ਨਿਸ਼ਾਨਾ ਤੁਸੀਂ ਕਹਿ ਰਹੇ ਲੀਗਲ ਟੀਮ ਬਣਾ ਰਹੇ ਅਸੀਂ ਨਹੀਂ ਮੈਂ ਮਲੂਕਾ ਸਾਹਿਬ ਦੇ ਨਾਲ ਆਹੀ ਮੈਂ ਸਲਾਹ ਕਰ ਰਹੀ ਸੀ ਕਿ ਜੇ ਅੱਜ ਤਾਂ ਹੀ ਪਰਚਾ ਵੀ ਕੋਈ ਕਤਲ ਮਰਡਰ ਹੋਇਆ ਹੈ ਕਤਲ ਹੋਇਆ ਗੋਲੀ ਲੱਗੀ ਹੈ ਪਰਚਾ ਤਾਂ ਦਰਜ ਹੋਣਾ ਇਹ ਤਾਂ ਇਹ ਤਾਂ ਰਾਈਟ ਹੈਗਾ ਹੱਕ ਕਾਨੂੰਨ ਕਹਿੰਦਾ ਹੈ ਕਿ ਦਰਜ ਹੋਣਾ ਚਾਹੀਦਾ ਲੇਕਿਨ 24 ਘੰਟੇ ਹੋ ਗਏ ਉਸ ਤੋਂ ਵੱਧ ਹੋ ਗਏ ਅਜ ਤਾਈਂ ਪਰਚਾ ਨਹੀਂ ਦਰਜ ਹੋਇਆ ਇਹਦਾ ਮਤਲਬ ਲਕੋਇਆ ਛੁਪੋਇਆ ਜਾ ਰਿਹਾ ਕਿਸੇ ਦੀ ਮਦਦ ਕੀਤੀ ਜਾ ਰਹੀ ਹੈ ਤੇ ਜੇ ਸਰਕਾਰ ਆਪਣਾ ਫਰਜ਼ ਨਹੀਂ ਕਰਦੀ ਤਾਂ ਫਿਰ ਸ਼ਰੋਧੀਆਂ ਅਕਾਲੀ ਦਲ ਅੱਗੇ ਉਹ ਕਿ ਅਗਵਾਈ ਕਰੋਗੇ ਅਸੀਂ ਆਪਣੇ ਵਕੀਲਾਂ ਨਾਲ ਮਾਮਲੇ ਦਾ ਸਾਹਮਣੇ ਕਿਹਾ ਕਿ ਜੇ ਕੋਰਟ ਜਾਣਾ ਪਿਆ ਹਾਈ ਕੋਰਟ ਜਾਣਾ ਪਿਆ ਪੱਤਰਕਾਰ ਵੀ ਇਹ ਕੁੱਤੇ ਆ ਕੁਛ ਬਿਓਸ਼ ਵੀ ਹੋਏ ਆ ਆਪਣੇ ਪੰਜਾਬ ਦੇ ਪੱਤਰਕਾਰ ਸੀ ਉੱਥੇ ਤੇ 6-7 ਲੜਕੇ ਵੀ ਆ ਜਿਨ੍ਹਾਂ ਨੂੰ ਬੰਦਕ ਬਣਾ ਕੇ ਲੈ ਕੇ ਗਿਆ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਛਡਾਉਣਾ ਚਾਹੀਦਾ ਆਪਣੀ ਸਰਕਾਰ ਨੂੰ ਨਹੀਂ ਬਿਲਕੁਲ ਜੇ ਸਰਕਾਰ ਆਪਣਾ ਫਰਜ਼ ਅਦਾ ਨਹੀਂ ਕਰੋਗੀ ਤਾਂ ਫਿਰ ਕਾਨੂੰਨ ਦਾ ਸਹਾਰਾ ਲੈ ਕੇ ਜੋ ਕਾਨੂੰਨੀ ਹੱਕ ਬੰਦਾ ਹੈ ਉਹਦੀ ਲੜਾਈ ਲੜਨ ਵਾਸਤੇ ਅਕਾਲੀ ਦਲ ਜ਼ਰੂਰ ਅੱਗੇ ਆਊਗੀ ਭਾਵੇਂ ਪੱਤਰਕਾਰਾਂ ਦਾ ਹੱਕ ਹੋਵੇ ਭਾਵੇਂ ਸਾਡੇ ਨੌਜਵਾਨਾਂ ਜਿਨ੍ਹਾਂ ਨੂੰ ਚੱਕ ਕੇ ਲੈ ਗਏ ਜਾਂ ਫਿਰ ਸ਼ੋਕਰਮਨ ਇਹੋ ਜਿਹੇ ਨੌਜਵਾਨ ਮੁੰਡੇ ਜਿਨ੍ਹਾਂ ਦਾ ਇੱਕ ਵੈਨ ਚਲਾ ਕੇ ਗੁਜ਼ਾਰਾ ਕਰਦੇ ਨੇ ਇੱਕ ਜਵਾਨ ਪੁੱਤ ਜਿਹੜਾ ਸਹਾਰਾ ਬੰਦਾ ਹੈ ਪਰਿਵਾਰ ਦਾ ਅੱਜ ਉਹ ਤੁਰ ਗਿਆ ਤੇ ਕੋਈ ਇਨਸਾਫ ਹੀ ਨਹੀਂ ਮਤਲਬ ਮੌਤ ਦਾ ਕੋਈ ਮੁੱਲ ਹੀ ਨਹੀਂ ਏ ਭਗਵੰਤਮਾਨ ਇੰਨੇ ਆਪਣੇ ਅਹੰਕਾਰ ਜਾਂ ਆਪਣੇ ਪਾਵਰ ਦੇ ਨਸ਼ੇ ਵਿੱਚ ਇੰਨਾ ਆ ਨਾ ਹੋਇਆ ਪਿਆ ਕਿ ਕਿਸੇ ਗਰੀਬ ਦਾ ਦੁੱਖ ਵੀ ਨਹੀਂ ਸੁਣ ਸਕਿਆ ਇਹ ਵੀ ਜਿਹੜੀਆਂ ਫੋਟਾਂ ਸੀ ਟਰੈਕਟਰਾਂ ਦੇ ਲੱਗੀਆਂ ਹੋਈਆਂ ਟਰਾਲੀਆਂ ਤੇ ਗੁਰੂਆਂ ਦੀ ਸਾਰੀਆਂ ਗੱਲਾਂ ਆ ਗਿਆ ਵਿੱਚੋਂ ਸਾਰੀਆਂ ਜਿਹੜੇ ਲਿੰਗਰ ਸੀ ਉਹ ਵੀ ਖਿਲਾਰੇ ਗਏ ਮਰੱਖੋ ਇਹ ਮੇਰਾ ਖਿਆਲ ਸिखਾਂ ਨੂੰ ਪੰਜਾਬ ਪੰਜਾਬੀਆਂ ਨੂੰ ਇੱਕ ਤਰੀਕੇ ਦੇ ਨਾਲ ਜਲੀਲ ਕਰਨ ਵਾਲੀ ਗੱਲ ਹੈ ਦਬਾਇਆ ਕੁਚਲਿਆ ਜਾ ਰਹਾ ਹੈ ਉਹਨਾਂ ਦੇ ਉੱਤੇ ਅਟੈਕ ਕੀਤਾ ਜਾ ਰਹਾ ਹੈ ਲੇਕਿਨ ਇਹ ਤਾਂ ਜਲੀਲ ਕਰਕੇ ਇਹ ਅਤੱਪੜ ਕਾਂ ਦੀ ਸਾਜ਼ਿਸ਼ ਹੈ ਕੀ ਹੈਗੀ ਹੈ ਤਾਂ ਅੰਦਰ ਦੀ ਗੱਲ ਉਹ ਹੀ ਜਾਣਦੇ ਨੇ ਚਲੋ